ਦੋਸਤੋ, ਮੇਰਾ ਨਾਮ ਹਰਜੋਤ ਹੈ। ਮੇਰਾ ਬਾਪੂ ਸ਼ਹਿਰ ਵਿੱਚ ਨਾਲੀਆਂ ਸਾਫ਼ ਕਰਦਾ ਸੀ, ਪਰ ਉਹ ਮੈਨੂੰ ਇੱਕ ਮਹਿੰਗੇ ਸਕੂਲ ਵਿੱਚ ਪੜ੍ਹਾ ਰਿਹਾ ਸੀ। ਕਲਾਸ ਦੇ ਸਾਰੇ ਬੱਚੇ ਮੇਰਾ ਮਜ਼ਾਕ ਉਡਾਉਂਦੇ ਸੀ, ਅਧਿਆਪਕ ਵੀ ਮੈਨੂੰ ਕੁੱਟਦੇ ਸੀ। ਇੱਕ ਦਿਨ ਮੇਰਾ ਮੈਟ੍ਰਿਕ ਦਾ ਨਤੀਜਾ ਆਇਆ। ਮੈਂ ਬੋਰਡ ਵਿੱਚ ਬਹੁਤ ਵਧੀਆ ਅੰਕ ਪ੍ਰਾਪਤ ਕੀਤੇ ਸੀ। ਇਹ ਦੇਖ ਕੇ ਮੇਰੇ ਸਹਿਪਾਠੀਆਂ ਦੇ ਮਾਪਿਆਂ ਨੇ ਪ੍ਰਿੰਸੀਪਲ ਨੂੰ ਕਿਹਾ, ਜੇ ਹਰਜੋਤ ਇੱਥੇ ਪੜ੍ਹਦਾ ਰਿਹਾ ਤਾਂ ਉਹ ਆਪਣੇ ਬੱਚਿਆਂ ਨੂੰ ਸਕੂਲੋਂ ਹਟਾ ਲੈਣਗੇ। ਪ੍ਰਿੰਸੀਪਲ ਨੇ ਮੇਰੇ ਤੇ ਚੋਰੀ ਦਾ ਝੂਠਾ ਦੋਸ਼ ਲਾ ਕੇ ਮੈਨੂੰ ਸਕੂਲੋਂ ਕੱਢ ਦਿੱਤਾ। ਇਹ ਦੇਖ ਕੇ ਮੇਰਾ ਬਾਪੂ ਰੋਣ ਲੱਗਿਆ। ਮੈਂ ਆਪਣੇ ਬਾਪੂ ਨੂੰ ਕਿਹਾ, ਇੱਕ ਦਿਨ ਐਦਾਂ ਦਾ ਆਵੇਗਾ ਜਦੋਂ ਇਹ ਪ੍ਰਿੰਸੀਪਲ ਸਾਹਿਬ ਮੈਨੂੰ ਮਿਲਣ ਲਈ ਲਾਈਨ ਵਿੱਚ ਖੜ੍ਹੇ ਹੋਣਗੇ। ਇਹ ਸੁਣ ਕੇ ਸਾਰੇ ਲੋਕ ਮੇਰੇ ਤੇ ਹੱਸਣ ਲੱਗੇ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਦੋਸਤੋ, ਮੈਂ ਹੈਰਾਨੀ ਨਾਲ ਦੇਖ ਰਿਹਾ ਸੀ, ਮੇਰੇ ਬੈਗ ਵਿੱਚੋਂ ਹੈਡਮਾਸਟਰ ਸਾਹਿਬ ਨੇ ਚੋਰੀ ਕੀਤਾ ਹੋਇਆ ਮੋਬਾਈਲ ਫੋਨ ਬਰਾਮਦ ਕਰ ਲਿਆ। ਫਿਰ ਉਹਨਾਂ ਨੇ ਸਾਰਿਆਂ ਦੇ ਸਾਹਮਣੇ ਮੈਨੂੰ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਕਿ ਮੈਂ ਤਾਂ ਸਟਾਫ ਰੂਮ ਵਿੱਚ ਗਿਆ ਹੀ ਨਹੀਂ ਸੀ, ਤਾਂ ਫਿਰ ਮੈਂ ਉਹਨਾਂ ਦਾ ਮੋਬਾਈਲ ਕਿਵੇਂ ਚੋਰੀ ਕਰ ਸਕਦਾ ਸੀ? ਜਿਵੇਂ ਛੁੱਟੀ ਖਤਮ ਹੋਈ, ਪੂਰੇ ਸਕੂਲ ਵਿੱਚ ਬੱਚਿਆਂ ਦੀ ਤਲਾਸ਼ੀ ਲਿੱਤੀ ਜਾ ਰਹੀ ਸੀ, ਕਿਉਂਕਿ ਕਿਸੇ ਬੱਚੇ ਨੇ ਪ੍ਰਿੰਸੀਪਲ ਦੇ ਕਮਰੇ ਵਿੱਚੋਂ ਉਹਨਾਂ ਦਾ ਫੋਨ ਚੋਰੀ ਕਰ ਲਿਆ ਸੀ। ਮੈਂ ਤਾਂ ਪੂਰੇ ਟਾਈਮ ਆਪਣੀ ਕਲਾਸ ਵਿੱਚ ਹੀ ਬੈਠਾ ਰਿਹਾ, ਕਿਉਂਕਿ ਸਵੇਰੇ ਮੇਰੇ ਬਾਪੂ ਨੇ ਜੋ ਜੇਬ ਖਰਚ ਦਿੱਤਾ ਸੀ ਉਹ ਸਕੂਲ ਪਹੁੰਚਦੇ ਮੇਰੇ ਕੋਲ ਜੁਰਮਾਨੇ ਦੇ ਤੌਰ ਤੇ ਲੈ ਲਿੱਤਾ ਗਿਆ ਸੀ, ਕਿਉਂਕਿ ਮੈਂ ਆਪਣੇ ਪਾਟੇ ਹੋਏ ਜੁੱਤੇ ਨਹੀਂ ਬਦਲੇ ਸੀ। ਇਹ ਸਿਲਸਿਲਾ ਲਗਭਗ ਪਿਛਲੇ ਇੱਕ ਹਫ਼ਤੇ ਤੋਂ ਚੱਲ ਰਿਹਾ ਸੀ, ਕਿਉਂਕਿ ਬਾਪੂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਜਿਵੇਂ ਇਸ ਮਹੀਨੇ ਦੀ ਤਨਖਾਹ ਮਿਲੇਗੀ ਉਹ ਮੈਨੂੰ ਨਵੇਂ ਬੂਟ ਲੈ ਕੇ ਦੇਣਗੇ। ਮੇਰੇ ਬੂਟ ਬਹੁਤ ਪੁਰਾਣੇ ਹੋ ਚੁੱਕੇ ਸੀ, ਮੇਰੇ ਪੈਰਾਂ ਦੇ ਅੰਗੂਠੇ ਬੂਟਾਂ ਨੂੰ ਪਾੜ ਕੇ ਬਾਹਰ ਨਿਕਲ ਗਏ ਸੀ। ਪੂਰੀ ਕਲਾਸ ਮੇਰੇ ਹੁਲੀਏ ਤੇ ਹੱਸਦੀ ਸੀ। ਮੈਂ ਚੁੱਪ ਰਹਿੰਦਾ ਸੀ, ਕਿਉਂਕਿ ਮੇਰੇ ਬਾਪੂ ਨੇ ਮੈਨੂੰ ਕਿਹਾ ਸੀ ਮੈਨੂੰ ਆਪਣੀ ਇਕਾਗਰਤਾ ਸਿਰਫ ਤੇ ਸਿਰਫ ਪੜ੍ਹਾਈ ਤੇ ਲਾਣੀ ਚਾਹੀਦੀ ਹੈ, ਤਾਂ ਜੋ ਮੈਂ ਪੜ੍ਹ ਲਿਖ ਕੇ ਐਦਾਂ ਦਾ ਮੁਕਾਮ ਹਾਸਲ ਕਰ ਸਕਾਂ ਜਿੱਥੇ ਮੇਰਾ ਮਜ਼ਾਕ ਉਡਾਉਣ ਵਾਲੇ ਖੁਦ ਮੇਰੀ ਇੱਜ਼ਤ ਕਰਨ ਲਈ ਮਜਬੂਰ ਹੋ ਜਾਣ। ਅਸਲ ਵਿੱਚ ਮੈਂ ਉਹਨਾਂ ਦੀ ਕਿਸੇ ਵੀ ਗੱਲ ਤੇ ਧਿਆਨ ਨਹੀਂ ਦਿੰਦਾ ਸੀ। ਕਦੇ-ਕਦੇ ਜਦੋਂ ਦਿਲ ਜ਼ਿਆਦਾ ਦੁਖੀ ਹੋ ਜਾਂਦਾ ਤਾਂ ਥੋੜ੍ਹੀ ਦੇਰ ਲਈ ਰੋ ਲੈਂਦਾ, ਫਿਰ ਆਮ ਹੋ ਜਾਂਦਾ। ਮੇਰਾ ਨਾਮ ਹਰਜੋਤ ਹੈ। ਮੇਰਾ ਬਾਪੂ ਸਫਾਈ ਦਾ ਕੰਮ ਕਰਦਾ ਹੈ, ਪਰ ਮੇਰੇ ਸਹਿਪਾਠੀ ਤੇ ਅਧਿਆਪਕ ਕਹਿੰਦੇ ਹਨ ਮੇਰਾ ਬਾਪੂ ਸ਼ਹਿਰ ਦੀਆਂ ਨਾਲੀਆਂ ਸਾਫ਼ ਕਰਦਾ ਹੈ। ਮੈਨੂੰ ਮੇਰੇ ਨਾਮ ਨਾਲ ਘੱਟ ਗੰਦਗੀ ਸਾਫ਼ ਕਰਨ ਵਾਲਾ ਕਹਿ ਕੇ ਜ਼ਿਆਦਾ ਬੁਲਾਇਆ ਜਾਂਦਾ ਸੀ। ਮੈਂ ਆਮ ਬੱਚਿਆਂ ਦੇ ਗਲਾਸ ਵਿੱਚੋਂ ਪਾਣੀ ਨਹੀਂ ਪੀ ਸਕਦਾ ਸੀ। ਮੇਰਾ ਵੱਖਰਾ ਗਲਾਸ ਮੇਰੇ ਬੈਗ ਵਿੱਚ ਹੁੰਦਾ ਸੀ। ਇਸੇ ਤਰ੍ਹਾਂ ਮੈਂ ਕਿਸੇ ਵੀ ਬੱਚੇ ਦੇ ਨਾਲ ਬਹਿ ਕੇ ਖਾਣਾ ਨਹੀਂ ਖਾ ਸਕਦਾ ਸੀ। ਇਹ ਸਿਲਸਿਲਾ ਹੁਣ ਦਾ ਨਹੀਂ ਸੀ, ਸਗੋਂ ਸਾਲਾਂ ਤੋਂ ਚੱਲਿਆ ਆ ਰਿਹਾ ਸੀ। ਜਦੋਂ ਤੋਂ ਮੈਂ ਸਕੂਲ ਵਿੱਚ ਦਾਖਲਾ ਲਿਆ, ਮੇਰੇ ਬਾਪੂ ਜੀ ਨੇ ਆਪਣੀ ਮਿਹਨਤ ਅਤੇ ਮਜ਼ਦੂਰੀ ਦੇ ਜ਼ੋਰ ਤੇ ਮੈਨੂੰ ਚੰਗੇ ਸਕੂਲ ਵਿੱਚ ਪੜ੍ਹਾਉਣ ਦਾ ਸੁਪਨਾ ਵੇਖਿਆ। ਉਸ ਟਾਈਮ ਮੈਂ ਇੱਕ ਨਿੱਜੀ ਸਕੂਲ ਵਿੱਚ ਪੜ੍ਹਦਾ ਸੀ। ਪ੍ਰਿੰਸੀਪਲ ਬਾਰ-ਬਾਰ ਮੈਨੂੰ ਬੁਲਾ ਕੇ ਕਹਿੰਦੇ ਸੀ, ਆਪਣੇ ਬਾਪੂ ਨੂੰ ਕਹੋ ਉਹ ਤੁਹਾਡੇ ਲਈ ਉਹਨਾਂ ਦੀ ਸਥਿਤੀ ਦੇ ਅਨੁਸਾਰ ਕਿਸੇ ਹੋਰ ਸਕੂਲ ਦੀ ਚੋਣ ਕਰਨ, ਕਿਉਂਕਿ ਇੱਥੇ ਪੜ੍ਹਨ ਵਾਲੇ ਬੱਚਿਆਂ ਦੇ ਮਾਪੇ ਸ਼ਿਕਾਇਤ ਕਰਦੇ ਐ ਜੇ ਹਰਜੋਤ ਸਕੂਲ ਵਿੱਚ ਰਿਹਾ ਤਾਂ ਉਹ ਆਪਣੇ ਬੱਚਿਆਂ ਨੂੰ ਸਕੂਲੋਂ ਹਟਾ ਲੈਣਗੇ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਖੂਨ ਖੌਲ ਜਾਂਦਾ, ਪਰ ਮੈਂ ਚੁੱਪ ਰਹਿ ਜਾਂਦਾ ਸੀ। ਜਦੋਂ ਵੀ ਬਾਪੂ ਸਾਫ਼ ਸੁਥਰੇ ਕੱਪੜੇ ਪਾ ਕੇ ਮੇਰੀ ਫੀਸ ਦੇਣ ਸਕੂਲ ਆਉਂਦੇ ਤਾਂ ਪ੍ਰਿੰਸੀਪਲ ਸਾਹਿਬ ਆਹੀ ਕਹਿੰਦੇ ਸੀ, ਹਰਜੋਤ ਨੂੰ ਕਿਸੇ ਹੋਰ ਸਕੂਲ ਵਿੱਚ ਦਾਖਲਾ ਦਵਾ ਦਿਓ, ਸਾਡੇ ਸਕੂਲ ਦੀ ਪ੍ਰਤਿਸ਼ਠਾ ਖਰਾਬ ਹੁੰਦੀ ਹੈ। ਬਾਪੂ ਜੀ ਹਰ ਵਾਰ ਚੁੱਪਚਾਪ ਵਾਪਸ ਮੁੜ ਜਾਂਦੇ। ਮੇਰੇ ਵਾਲ ਪ੍ਰਿੰਸੀਪਲ ਸਾਹਿਬ ਦੇ ਹੱਥ ਵਿੱਚ ਸੀ ਤੇ ਉਹ ਮੈਨੂੰ ਘਸੀੜਦੇ ਹੋਏ ਅਸੈਂਬਲੀ ਹਾਲ ਵਿੱਚ ਲੈ ਗਏ। ਦੂਜੀਆਂ ਕਲਾਸਾਂ ਦੇ ਬੱਚੇ ਵੀ ਉੱਥੇ ਜਮ੍ਹਾਂ ਹੋ ਗਏ ਤਾਂ ਉਹਨਾਂ ਨੇ ਮੇਰੇ ਬਾਪੂ ਨੂੰ ਫੋਨ ਕਰਕੇ ਬੁਲਾਇਆ। ਵਿਚਾਰੇ ਕੰਬਦੇ ਹੋਏ ਸਕੂਲ ਪਹੁੰਚੇ। ਡੈਸਕ ਨਾਲ ਟਕਰਾਣ ਕਰਕੇ ਮੇਰੇ ਚਿਹਰੇ ਤੇ ਸੂਜਨ ਆ ਗਈ ਸੀ, ਕਈ ਜਗ੍ਹਾ ਚਮੜੀ ਛਿੱਲ ਗਈ ਸੀ। ਮੈਂ ਰੋ ਰੋ ਕੇ ਪ੍ਰਿੰਸੀਪਲ ਸਾਹਿਬ ਨੂੰ ਕਹਿ ਰਿਹਾ ਸੀ, ਪ੍ਰਿੰਸੀਪਲ ਸਾਹਿਬ, ਮੈਂ ਚੋਰੀ ਨਹੀਂ ਕੀਤੀ। ਪਰ ਉਹ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਕੱਢ ਰਹੇ ਸੀ, ਕਹਿ ਰਹੇ ਸੀ ਹੁਣ ਉਹ ਮੈਨੂੰ ਕਿਸੇ ਵੀ ਹਾਲਤ ਵਿੱਚ ਇੱਥੇ ਨਹੀਂ ਰੱਖਣਗੇ। ਅੱਜ ਸਵੇਰੇ ਮੈਂ ਬਹੁਤ ਖੁਸ਼ ਸੀ ਕਿਉਂਕਿ ਮੇਰਾ ਮੈਟ੍ਰਿਕ ਦਾ ਨਤੀਜਾ ਆਇਆ ਸੀ। ਮੈਂ ਬਹੁਤ ਵਧੀਆ ਅੰਕ ਪ੍ਰਾਪਤ ਕੀਤੇ ਸੀ। ਮੈਂ ਬਾਕੀ ਪ੍ਰੀਖਿਆ ਵਿੱਚੋਂ ਸਫਲ ਹੋਇਆ ਸੀ। ਹੁਣ ਅਸੀਂ ਲੋਕ ਇੰਟਰਮੀਡੀਏਟ ਦੀ ਪਹਿਲੀ ਕਲਾਸ ਵਿੱਚ ਬੈਠੇ ਹੋਏ ਸੀ। ਜਿਵੇਂ ਹੀ ਮੇਰੇ ਬਾਪੂ ਜੀ ਕਾਲਜ ਪਹੁੰਚੇ, ਪ੍ਰਿੰਸੀਪਲ ਨੇ ਮੈਨੂੰ ਧੱਕਾ ਦੇ ਕੇ ਉਹਨਾਂ ਕੋਲ ਸੁੱਟ ਦਿੱਤਾ। ਕਹਿਣ ਲੱਗੇ, ਲੈ ਜਾਓ ਆਪਣੇ ਇਸ ਘਟੀਆ ਪੁੱਤ ਨੂੰ ਤੇ ਇਸ ਨੂੰ ਵੀ ਆਪਣੇ ਨਾਲ ਕੰਮ ਤੇ ਲਾ ਲਿਓ। ਮੈਂ ਕਦੋਂ ਤੋਂ ਸਮਝਾ ਰਿਹਾ ਸੀ, ਇਸ ਮੁੰਡੇ ਦਾ ਵਿਵਹਾਰ ਠੀਕ ਨਹੀਂ ਹੈ, ਤੁਸੀਂ ਇਸ ਦੀ ਪੜ੍ਹਾਈ ਤੇ ਪੈਸੇ ਬਰਬਾਦ ਨਾ ਕਰੋ, ਪਰ ਤੁਸੀਂ ਮੇਰੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ। ਹੁਣ ਦੇਖੋ ਇਸ ਨੇ ਕਿੰਨੀ ਨੀਚ ਹਰਕਤ ਕੀਤੀ ਹੈ। ਸਟਾਫ ਰੂਮ ਵਿੱਚ ਜਾ ਕੇ ਇਸ ਨੇ ਨਾ ਸਿਰਫ ਮੇਰਾ ਮੋਬਾਈਲ ਚੋਰੀ ਕੀਤਾ ਹੈ, ਸਗੋਂ ਇੱਕ ਹੋਰ ਟੀਚਰ ਦਾ ਪਰਸ ਵੀ ਚੁਰਾਉਣ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਉਹ ਵਾਸ਼ਰੂਮ ਗਏ ਸੀ, ਇਸ ਨੂੰ ਰਵੀ ਨੇ ਵੇਖ ਲਿਆ। ਰਵੀ ਮੇਰੇ ਕਲਾਸ ਅਧਿਆਪਕ ਸੀ ਤੇ ਮੇਰੇ ਤੋਂ ਬਹੁਤ ਨਾਰਾਜ਼ ਰਹਿੰਦੇ ਸੀ। ਬਾਪੂ ਜੀ ਬੇਵਸੀ ਨਾਲ ਮੇਰੇ ਵੱਲ ਵੇਖ ਰਹੇ ਸੀ। ਮੇਰਾ ਜ਼ਖਮੀ ਚਿਹਰਾ ਤੇ ਬੁੱਲ੍ਹਾਂ ਤੋਂ ਵਗਦਾ ਹੋਇਆ ਖੂਨ ਉਹਨਾਂ ਦੇ ਦਿਲ ਨੂੰ ਤੋੜ ਰਿਹਾ ਸੀ। ਮੈਂ ਰੋਂਦੇ ਹੋਏ ਬੋਲਿਆ, ਬਾਪੂ ਜੀ, ਮੈਂ ਕੋਈ ਚੋਰੀ ਨਹੀਂ ਕੀਤੀ। ਮੈਂ ਤਾਂ ਅੱਜ ਬ੍ਰੇਕ ਵਿੱਚ ਕਲਾਸ ਤੋਂ ਬਾਹਰ ਹੀ ਨਹੀਂ ਗਿਆ ਸੀ, ਕਿਉਂਕਿ ਮੇਰਾ ਜੇਬ ਖਰਚ ਤਾਂ ਹਰ ਟਾਈਮ ਕਿਸੇ ਨਾ ਕਿਸੇ ਜੁਰਮਾਨੇ ਵਿੱਚ ਕੱਟਿਆ ਜਾਂਦਾ ਹੈ। ਮੈਂ ਤਾਂ ਕਈ ਦਿਨਾਂ ਤੋਂ ਕਲਾਸ ਵਿੱਚ ਹੀ ਬੈਠਾ ਰਹਿਣਾ। ਬਾਪੂ ਜੀ ਨੇ ਮੇਰੀ ਗੱਲ ਸੁਣ ਕੇ ਮੈਨੂੰ ਆਪਣੇ ਸੀਨੇ ਨਾਲ ਲਾ ਲਿਆ। ਖੁਦ ਰੋਂਦੇ ਹੋਏ ਪ੍ਰਿੰਸੀਪਲ ਦੇ ਸਾਹਮਣੇ ਹੱਥ ਜੋੜ ਕੇ ਬਹਿ ਗਏ ਤੇ ਬੋਲੇ, ਸਰ, ਕਿਰਪਾ ਕਰਕੇ ਮੇਰੇ ਪੁੱਤ ਨੂੰ ਕਾਲਜ ਤੋਂ ਨਾ ਕੱਢੋ, ਇਸ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਜੇ ਇਸ ਨੇ ਕੋਈ ਗਲਤੀ ਕੀਤੀ ਹੈ ਤਾਂ ਮੈਂ ਮਾਫੀ ਮੰਗ ਲੈਂਦਾ। ਪਰ ਪ੍ਰਿੰਸੀਪਲ ਨੇ ਉਹਨਾਂ ਦੀ ਕੋਈ ਗੱਲ ਨਾ ਸੁਣੀ। ਅੱਗੇ ਸੁਰੱਖਿਆ ਗਾਰਡਾਂ ਨੂੰ ਬੁਲਾਉਣ ਲੱਗੇ ਤਾਂ ਜੋ ਸਾਨੂੰ ਦੋਵਾਂ ਨੂੰ ਕਾਲਜ ਤੋਂ ਬਾਹਰ ਕੱਢ ਸਕਣ। ਇਹ ਵੇਖ ਕੇ ਮੈਂ ਬਾਪੂ ਜੀ ਦਾ ਹੱਥ ਫੜ ਕੇ ਉਹਨਾਂ ਨੂੰ ਖੜ੍ਹਾ ਕੀਤਾ ਤੇ ਕਿਹਾ, ਬਾਪੂ ਜੀ, ਰੋ ਨਾ। ਅੱਜ ਇਹ ਲੋਕ ਮੇਰੇ ਤੇ ਝੂਠਾ ਇਲਜ਼ਾਮ ਲਾ ਕੇ ਇਸ ਕਾਲਜ ਚੋਂ ਕੱਢ ਰਹੇ ਹਨ, ਪਰ ਤੁਸੀਂ ਦੇਖਣਾ ਇੱਕ ਦਿਨ ਐਦਾਂ ਦਾ ਜ਼ਰੂਰ ਆਵੇਗਾ ਜਦੋਂ ਆਹੀ ਲੋਕ ਮੈਨੂੰ ਮਿਲਣ ਲਈ ਟਾਈਮ ਮੰਗਿਆ ਕਰਨਗੇ। ਪਤਾ ਨਹੀਂ ਉਸ ਟਾਈਮ ਮੇਰੀ ਆਵਾਜ਼ ਵਿੱਚ ਐਦਾਂ ਦਾ ਕੀ ਸੀ ਜਿਸ ਨੂੰ ਸੁਣ ਕੇ ਬਾਪੂ ਜੀ ਚੁੱਪ ਹੋ ਗਏ, ਪਰ ਬਾਕੀ ਲੋਕ ਮੇਰੇ ਤੇ ਹੱਸਣ ਲੱਗੇ। ਮੈਂ ਆਪਣੇ ਹੰਝੂ ਪੂੰਝੇ, ਆਪਣਾ ਸਕੂਲ ਬੈਗ ਚੱਕਿਆ, ਬਾਪੂ ਜੀ ਦਾ ਹੱਥ ਫੜ ਕੇ ਬਾਹਰ ਨਿਕਲ ਗਿਆ। ਪਹਿਲਾਂ ਵੀ ਕਈ ਵਾਰ ਮੇਰੀ ਬੇਇੱਜ਼ਤੀ ਸਾਰਿਆਂ ਦੇ ਸਾਹਮਣੇ ਕੀਤੀ ਗਈ ਸੀ, ਪਰ ਇਸ ਵਾਰ ਜੋ ਕੁਝ ਹੋਇਆ ਉਸਨੇ ਮੇਰੇ ਮਾਸੂਮ ਦਿਲ ਨੂੰ ਅੰਦਰ ਤੱਕ ਝੰਜੋੜ ਦਿੱਤਾ ਸੀ। ਘਰ ਪਹੁੰਚ ਕੇ ਬਾਪੂ ਜੀ ਮੰਜੇ ਤੇ ਬਹਿ ਕੇ ਰੋਣ ਲੱਗੇ।
ਮਾਂ ਨੇ ਮੇਰਾ ਹਾਲ ਦੇਖ ਕੇ ਆਪਣੇ ਸੀਨੇ ਤੇ ਹੱਥ ਰੱਖ ਲਿਆ। ਮੈਂ ਉਹਨਾਂ ਨੂੰ ਸਮਝਾਇਆ ਕਿ ਉਹ ਚਿੰਤਾ ਨਾ ਕਰਨ। ਕਈ ਦਿਨਾਂ ਤੱਕ ਮੈਂ ਆਪਣੇ ਜ਼ਖਮੀ ਚਿਹਰੇ ਕਰਕੇ ਘਰੇ ਹੀ ਰਿਹਾ, ਪਰ ਜਿਵੇਂ ਤਬੀਅਤ ਥੋੜ੍ਹੀ ਠੀਕ ਹੋਈ, ਮੈਂ ਸਿੱਧਾ ਆਪਣੇ ਇੱਕ ਦੋਸਤ ਕੋਲ ਪਹੁੰਚਿਆ ਜਿਸ ਤੇ ਮੈਨੂੰ ਪੂਰਾ ਭਰੋਸਾ ਸੀ ਉਹ ਮੇਰੀ ਮਦਦ ਜ਼ਰੂਰ ਕਰੇਗਾ। ਉਹ ਪਿਛਲੇ ਛੇ ਮਹੀਨਿਆਂ ਤੋਂ ਇੱਕ ਡਾਕਟਰ ਦੇ ਕਲੀਨਿਕ ਵਿੱਚ ਕੰਮ ਕਰ ਰਿਹਾ ਸੀ। ਉਸਨੇ ਮੈਨੂੰ ਕਈ ਵਾਰ ਕਿਹਾ ਸੀ, ਡਾਕਟਰ ਨੂੰ ਕਿਸੇ ਐਦਾਂ ਦੇ ਮੁੰਡੇ ਦੀ ਲੋੜ ਹੈ ਜੋ ਬੀਪੀ ਚੈੱਕ ਕਰ ਸਕੇ, ਮਰੀਜ਼ਾਂ ਨੂੰ ਸੰਭਾਲ ਸਕੇ। ਮੈਨੂੰ ਖੁਦ ਵੀ ਸ਼ੌਕ ਸੀ ਮੈਂ ਵੀ ਇੱਕ ਦਿਨ ਡਾਕਟਰ ਬਣਾਂ, ਪਰ ਮੈਂ ਚੰਗੀ ਤਰ੍ਹਾਂ ਜਾਣਦਾ ਸੀ ਡਾਕਟਰ ਬਣਨ ਲਈ ਬਹੁਤ ਸਾਰੇ ਪੈਸਿਆਂ ਦੀ ਲੋੜ ਹੁੰਦੀ ਹੈ। ਮੈਂ ਬਾਪੂ ਜੀ ਨੂੰ ਤਾਂ ਨਹੀਂ ਦੱਸਿਆ ਸੀ, ਪਰ ਦਿਲ ਵਿੱਚ ਇਹ ਸੋਚ ਰੱਖਿਆ ਸੀ ਕਿ ਮੈਂ ਨਰਸਿੰਗ ਵਗੈਰਾ ਕਰ ਲਵਾਂਗਾ। ਮੇਰੇ ਇਸ ਦੋਸਤ ਦਾ ਨਾਂ ਸੀ ਸੁਮਿਤ। ਉਹ ਇੱਕ ਚੰਗੇ ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਪਰ ਆਪਣੇ ਸ਼ੌਕ ਕਰਕੇ ਉਹ ਪੜ੍ਹਾਈ ਦੇ ਨਾਲ-ਨਾਲ ਇੱਕ ਡਾਕਟਰ ਕੋਲ ਕੰਮ ਕਰਦਾ ਸੀ। ਡਾਕਟਰ ਉਸਦੇ ਕੰਮ ਤੋਂ ਇੰਨਾ ਸੰਤੁਸ਼ਟ ਹੋਇਆ, ਉਸਨੇ ਉਸ ਨੂੰ ਆਪਣੇ ਭਰਾ ਲਈ ਦਵਾਈ ਦੀ ਦੁਕਾਨ ਮੈਡੀਕਲ ਸਟੋਰ ਤੇ ਤਿੰਨ ਵਜੇ ਤੋਂ ਰਾਤ ਦਸ ਵਜੇ ਤੱਕ ਨੌਕਰੀ ਤੇ ਰੱਖ ਲਿਆ ਸੀ। ਮੇਰਾ ਆਹ ਦੋਸਤ ਬਾਕੀ ਲੋਕਾਂ ਤੋਂ ਬਿਲਕੁਲ ਵੱਖਰਾ ਸੀ। ਜਦੋਂ ਤੱਕ ਅਸੀਂ ਲੋਕ ਨਾਲ ਪੜ੍ਹੇ, ਉਸਨੇ ਮੇਰੀ ਬਹੁਤ ਇੱਜ਼ਤ ਕੀਤੀ। ਆਪਣੇ ਘਰੋਂ ਮੇਰੇ ਲਈ ਖਾਣ ਪੀਣ ਦੀਆਂ ਚੀਜ਼ਾਂ ਵੀ ਲਿਆਉਂਦਾ ਸੀ। ਜਦੋਂ ਮੈਂ ਉਸ ਨੂੰ ਆਪਣੀ ਸਮੱਸਿਆ ਦੱਸੀ ਤਾਂ ਗੁੱਸੇ ਵਿੱਚ ਆ ਗਿਆ ਤੇ ਬੋਲਿਆ, ਯਾਰ ਉਹ ਪ੍ਰਿੰਸੀਪਲ ਤਾਂ ਸਿੱਧਾ ਆਹੀ ਚਾਹੁੰਦਾ ਸੀ ਕਿ ਤੂੰ ਉਸ ਕਾਲਜ ਵਿੱਚ ਨਾ ਪੜ੍ਹੇ। ਕੋਈ ਕਾਰਨ ਨਹੀਂ ਹੈ, ਤੇਰੇ ਨੰਬਰ ਇੰਨੇ ਚੰਗੇ ਆਏ ਹੈ, ਉਹਨਾਂ ਨੇ ਬਾਕੀ ਵਿਦਿਆਰਥੀਆਂ ਓਨੇ ਨੰਬਰ ਨਹੀਂ ਲਿਆ ਸਕੇ। ਮੈਂ ਵੀ ਇਸ ਗੱਲ ਨੂੰ ਸਮਝਦਾ ਸੀ। ਖੈਰ, ਸੁਮਿਤ ਮੈਨੂੰ ਆਪਣੇ ਨਾਲ ਡਾਕਟਰ ਸਾਹਿਬ ਕੋਲ ਲੈ ਗਿਆ। ਡਾਕਟਰ ਦਾ ਨਾਮ ਵਿਹਾਨ ਸ਼ਾਹ ਸੀ। ਉਹ ਵਿਦੇਸ਼ ਤੋਂ ਪੜ੍ਹ ਕੇ ਆਏ ਸੀ, ਇਸ ਲਈ ਉਹਨਾਂ ਦੀ ਸੋਚ ਆਮ ਲੋਕਾਂ ਤੋਂ ਅਲੱਗ ਸੀ। ਉਹਨਾਂ ਨੇ ਮੇਰੇ ਤੋਂ ਕੁਝ ਜ਼ਰੂਰੀ ਗੱਲਾਂ ਪੁੱਛੀਆਂ, ਫਿਰ ਕਹਿ ਦਿੱਤਾ ਕਿ ਮੈਂ ਕੱਲ੍ਹ ਤੋਂ ਹੀ ਉਹਨਾਂ ਦੇ ਕਲੀਨਿਕ ਵਿੱਚ ਕੰਮ ਸ਼ੁਰੂ ਕਰ ਦਵਾਂ। ਅਗਲੇ ਦਿਨ ਮੈਂ ਦੀਵਾਲੀ ਤੇ ਪਾਇਆ ਹੋਇਆ ਪੁਰਾਣਾ ਕੱਪੜਾ ਕੱਢਿਆ ਜੋ ਮਾਂ ਨੇ ਦੋ ਸਾਲ ਪਹਿਲਾਂ ਦਿੱਤਾ ਸੀ। ਉਸ ਨੂੰ ਪ੍ਰੈਸ ਕਰਾਇਆ, ਚੰਗੀ ਤਰ੍ਹਾਂ ਤਿਆਰ ਹੋ ਕੇ ਕਲੀਨਿਕ ਪਹੁੰਚ ਗਿਆ। ਮੈਂ ਕਲੀਨਿਕ ਦੀ ਸਫਾਈ ਕੀਤੀ, ਕੂਲਰ ਵਿੱਚ ਪਾਣੀ ਭਰਿਆ, ਡਾਕਟਰ ਸਾਹਿਬ ਦੇ ਕਮਰੇ ਦੀ ਚੰਗੀ ਤਰ੍ਹਾਂ ਸਫਾਈ ਕੀਤੀ। ਫਿਰ ਉੱਥੇ ਪਹਿਲਾਂ ਤੋਂ ਕੰਮ ਕਰ ਰਹੇ ਇੱਕ ਸੀਨੀਅਰ ਮੁੰਡੇ ਨਾਲ ਬਹਿ ਕੇ ਮਰੀਜ਼ਾਂ ਨੂੰ ਸੰਭਾਲਣ ਲੱਗਿਆ। ਡਾਕਟਰ ਸਾਹਿਬ ਮੈਨੂੰ ਕੰਮ ਕਰਦਾ ਦੇਖ ਕੇ ਬਹੁਤ ਖੁਸ਼ ਹੋਏ। ਉਹਨਾਂ ਨੇ ਉਸ ਸੀਨੀਅਰ ਮੁੰਡੇ ਨੂੰ ਨਿਰਦੇਸ਼ ਦਿੱਤਾ, ਮੈਨੂੰ ਛੇਤੀ ਤੋਂ ਛੇਤੀ ਸਿਖਾ ਦਿੱਤਾ ਜਾਵੇ ਜੋ ਮੈਂ ਵੀ ਮਰੀਜ਼ਾਂ ਨੂੰ ਸੰਭਾਲਣ ਦੇ ਲਾਇਕ ਬਣ ਜਾਵਾਂ। ਮੇਰੇ ਜ਼ਿੰਮੇ ਉਹਨਾਂ ਦੇ ਘਰੋਂ ਉਹਨਾਂ ਦਾ ਖਾਣਾ ਲਿਆਉਣ ਦੀ ਜ਼ਿੰਮੇਵਾਰੀ ਸੀ। ਡਾਕਟਰ ਸਾਹਿਬ ਇੱਕ ਬਜ਼ੁਰਗ ਘਰੇਲੂ ਸਹਾਇਕਾ ਮੈਨੂੰ ਖਾਣਾ ਦੇ ਦਿੰਦੀ ਸੀ। ਡਾਕਟਰ ਸਾਹਿਬ ਦਾ ਅਜੇ ਵਿਆਹ ਨਹੀਂ ਹੋਇਆ ਸੀ, ਪਰ ਖਾਣਾ ਉਹਨਾਂ ਦੀ ਮਾਂ ਬਣਾਉਂਦੀ ਸੀ। ਸਭ ਤੋਂ ਚੰਗੀ ਗੱਲ ਇਹ ਸੀ, ਕਲੀਨਿਕ ਵਿੱਚ ਕੰਮ ਕਰਨ ਵਾਲੇ ਚਾਰੇ ਮੁੰਡਿਆਂ ਲਈ ਉਹਨਾਂ ਦੇ ਘਰੋਂ ਹੀ ਖਾਣਾ ਆਉਂਦਾ ਸੀ। ਸ਼ੁਰੂਆਤ ਵਿੱਚ ਮੈਂ ਉਹਨਾਂ ਲੋਕਾਂ ਨਾਲ ਬਹਿ ਕੇ ਖਾਣਾ ਖਾਣ ਤੋਂ ਮਨਾ ਕਰਦਾ ਰਿਹਾ। ਇੱਕ ਦਿਨ ਡਾਕਟਰ ਸਾਹਿਬ ਨੇ ਮੈਨੂੰ ਬੁਲਾ ਕੇ ਮੇਰੀ ਪਰੇਸ਼ਾਨੀ ਪੁੱਛੀ। ਮੈਂ ਉਹਨਾਂ ਨੂੰ ਦੱਸਿਆ, ਮੈਂ ਆਮ ਲੋਕਾਂ ਨਾਲ ਬਹਿ ਕੇ ਖਾਣਾ ਨਹੀਂ ਖਾ ਸਕਦਾ, ਕਿਉਂਕਿ ਮੈਨੂੰ ਡਰ ਹੈ ਕਿਤੇ ਉਹ ਮੈਨੂੰ ਘਿਰਨਾ ਦੀ ਨਜ਼ਰਾਂ ਨਾਲ ਨਾ ਵੇਖਣ ਜਾਂ ਸਕੂਲ ਤਰ੍ਹਾਂ ਮੇਰਾ ਮਜ਼ਾਕ ਨਾ ਉਡਾਉਣ। ਉਹਨਾਂ ਨੇ ਮੈਨੂੰ ਸਮਝਾਇਆ ਤੇ ਭਰੋਸਾ ਦਿਵਾਇਆ, ਇੱਥੇ ਇੱਦਾਂ ਦੇ ਕੋਈ ਮਾਹੌਲ ਨਹੀਂ ਹੈ। ਮੈਨੂੰ ਉੱਥੇ ਕੰਮ ਕਰਦੇ ਹੋਏ ਤਿੰਨ ਮਹੀਨੇ ਹੋ ਚੁੱਕੇ ਸੀ। ਇੱਕ ਦਿਨ ਜਦੋਂ ਮੈਂ ਖਾਣਾ ਲੈਣ ਉਹਨਾਂ ਦੇ ਘਰੇ ਗਿਆ, ਉਹਨਾਂ ਦੀ ਬਜ਼ੁਰਗ ਸਹਾਇਕਾ ਘਬਰਾਈ ਹੋਈ ਸੀ। ਮੈਨੂੰ ਦੇਖਦੇ ਹੀ ਬੋਲੀ, ਹਰਜੋਤ ਪੁੱਤ, ਜਲਦੀ ਅੰਦਰ ਚੱਲੋ, ਮੈਡਮ ਜੀ ਪੌੜੀਆਂ ਤੋਂ ਡਿੱਗ ਗਏ ਹਨ। ਇਹ ਸੁਣ ਕੇ ਮੈਂ ਭੱਜਿਆ ਭੱਜਿਆ ਅੰਦਰ ਗਿਆ। ਉਹਨਾਂ ਦੇ ਸਿਰ ਵਿੱਚੋਂ ਤੇਜ਼ੀ ਨਾਲ ਖੂਨ ਵਹਿ ਰਿਹਾ ਸੀ। ਉਸ ਦਿਨ ਡਾਕਟਰ ਸਾਹਿਬ ਨੂੰ ਇੱਕ ਜ਼ਰੂਰੀ ਮੀਟਿੰਗ ਲਈ ਸਵੇਰੇ ਹੀ ਵੱਡੇ ਹਸਪਤਾਲ ਜਾਣਾ ਪਿਆ ਸੀ। ਉਹ ਅਜੇ ਤੱਕ ਵਾਪਸ ਨਹੀਂ ਆਏ ਸੀ। ਮੈਂ ਤੁਰੰਤ ਫੈਸਲਾ ਲਿਆ, ਫੌਰਨ ਐਂਬੂਲੈਂਸ ਨੂੰ ਕਾਲ ਕੀਤੀ। ਜਦੋਂ ਤੱਕ ਐਂਬੂਲੈਂਸ ਪਹੁੰਚੀ, ਮੈਂ ਮੁੱਢਲੇ ਇਲਾਜ ਦੇ ਤੌਰ ਤੇ ਉਹਨਾਂ ਦੇ ਸਿਰ ਤੇ ਪੱਟੀ ਕਰ ਦਿੱਤੀ। ਜਦੋਂ ਮੈਨੂੰ ਇਹ ਪਤਾ ਲੱਗਾ ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਹੈ, ਮੈਂ ਤੁਰੰਤ ਮਸ਼ੀਨ ਮੰਗਾ ਕੇ ਉਹਨਾਂ ਦਾ ਸ਼ੂਗਰ ਲੈਵਲ ਚੈੱਕ ਕੀਤਾ। ਉਹਨਾਂ ਦਾ ਸ਼ੂਗਰ ਬਹੁਤ ਖਤਰਨਾਕ ਤਰੀਕੇ ਨਾਲ ਡਿੱਗਿਆ ਹੋਇਆ ਸੀ। ਮੈਂ ਤੁਰੰਤ ਸਹਾਇਕਾ ਨੂੰ ਕਿਹਾ ਉਹ ਜੂਸ ਬਣਾ ਕੇ ਲਿਆਉਣਾ। ਕਰੀਬ ਵੀਹ ਮਿੰਟ ਵਿੱਚ ਐਂਬੂਲੈਂਸ ਪਹੁੰਚੀ। ਉੱਥੇ ਮੌਜੂਦ ਐਂਬੂਲੈਂਸ ਕਰਮਚਾਰੀ ਨੇ ਇਹ ਵੇਖ ਕੇ ਤਾਰੀਫ ਕੀਤੀ ਕਿ ਮੈਂ ਸਮੇਂ ਤੋਂ ਸਮਝਦਾਰੀ ਤੇ ਸੂਝ-ਬੂਝ ਦਿਖਾਈ। ਮੈਂ ਘਰ ਦੇ ਨੰਬਰ ਤੋਂ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਸੂਚਨਾ ਦੇ ਦਿੱਤੀ। ਉਹ ਘਬਰਾ ਗਏ, ਤੁਰੰਤ ਉਸ ਹਸਪਤਾਲ ਵੱਲ ਰਵਾਨਾ ਹੋ ਗਏ ਜਿੱਥੇ ਮੈਂ ਉਹਨਾਂ ਦੀ ਮਾਤਾ ਜੀ ਨੂੰ ਲੈ ਕੇ ਜਾ ਰਿਹਾ ਸੀ। ਜਦੋਂ ਤੱਕ ਡਾਕਟਰ ਸਾਹਿਬ ਨਹੀਂ ਪਹੁੰਚੇ, ਮੈਂ ਉਹਨਾਂ ਦੀ ਮਾਤਾ ਨੂੰ ਬਹੁਤ ਚੰਗੇ ਤਰੀਕੇ ਨਾਲ ਧਿਆਨ ਰੱਖਿਆ। ਡਾਕਟਰ ਸਾਹਿਬ ਆਪਣੀ ਮਾਂ ਨਾਲ ਬਹੁਤ ਪਿਆਰ ਕਰਦੇ ਸੀ, ਕਿਉਂਕਿ ਉਹਨਾਂ ਦੇ ਬਾਪੂ ਨੇ ਉਹਨਾਂ ਦੇ ਬਚਪਨ ਵਿੱਚ ਹੀ ਦੂਜਾ ਵਿਆਹ ਕਰਕੇ ਪਹਿਲੀ ਘਰਵਾਲੀ ਨੂੰ ਤਲਾਕ ਦੇ ਦਿੱਤਾ ਸੀ। ਜਦੋਂ ਡਾਕਟਰ ਨੇ ਉਹਨਾਂ ਨੂੰ ਦੱਸਿਆ ਜੇ ਹਰਜੋਤ ਸਮੇਂ ਤੇ ਜੂਸ ਨਾ ਪਿਆਇਆ ਹੁੰਦਾ ਤਾਂ ਉਹਨਾਂ ਦੀ ਤਬੀਅਤ ਹੋਰ ਜ਼ਿਆਦਾ ਖਰਾਬ ਹੋ ਜਾਣੀ ਸੀ। ਇਹ ਸੁਣ ਕੇ ਉਹਨਾਂ ਨੇ ਮੈਨੂੰ ਗਲ ਨਾਲ ਲਾ ਲਿਆ ਤੇ ਰੋਣ ਲੱਗੇ। ਮੈਂ ਪਹਿਲੀ ਵਾਰ ਲੋਕਾਂ ਦਾ ਐਦਾਂ ਦਾ ਰੂਪ ਵੇਖਿਆ ਸੀ ਜਿੱਥੇ ਇੱਕ ਮਾਮੂਲੀ ਇਨਸਾਨ ਨੂੰ ਵੀ ਇਨਸਾਨ ਸਮਝਿਆ ਜਾਂਦਾ ਹੈ। ਮੈਂ ਖੁਦ ਵੀ ਡਾਕਟਰ ਸਾਹਿਬ ਦੇ ਗਲ ਲੱਗ ਕੇ ਰੋ ਪਿਆ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਸੀ। ਡਾਕਟਰ ਸਾਹਿਬ ਤੇ ਉਹਨਾਂ ਦੀ ਮਾਤਾ ਜੀ ਹੁਣ ਮੈਨੂੰ ਆਪਣੇ ਬੱਚਿਆਂ ਤੋਂ ਵੱਧ ਪਿਆਰ ਦੇਣ ਲੱਗੇ। ਡਾਕਟਰ ਸਾਹਿਬ ਪਹਿਲਾਂ ਤੋਂ ਹੀ ਮੇਰੇ ਹਾਲਾਤ ਜਾਣਦੇ ਸੀ, ਪਰ ਜਦੋਂ ਉਹਨਾਂ ਦੀ ਮਾਤਾ ਨੂੰ ਮੇਰੇ ਬਾਰੇ ਸਭ ਪਤਾ ਲੱਗਿਆ ਤਾਂ ਉਹਨਾਂ ਨੇ ਡਾਕਟਰ ਸਾਹਿਬ ਨੂੰ ਕਿਹਾ, ਇਸ ਬੱਚੇ ਦੀ ਪੜ੍ਹਾਈ ਵਿੱਚ ਰਿਕਾਰਡ ਇੰਨਾ ਚੰਗਾ ਹੈ ਤੇ ਇਹ ਪੜ੍ਹਨ ਯੋਗ ਬੱਚਾ ਹੈ, ਉਹ ਮੈਨੂੰ ਪੜ੍ਹਾਉਣਾ ਚਾਹੁੰਦੇ ਹਨ। ਉਸ ਦਿਨ ਮੇਰੇ ਲਈ ਐਦਾਂ ਸੀ ਜਿਵੇਂ ਕਿਸੇ ਅੰਨ੍ਹੇ ਨੂੰ ਅਚਾਨਕ ਅੱਖਾਂ ਮਿਲ ਗਈਆਂ ਹੋਣ। ਉਹਨਾਂ ਨੇ ਮੇਰਾ ਦਾਖਲਾ ਕਰਵਾਇਆ। ਮੈਂ ਬਕਾਇਦਾ ਕਾਲਜ ਜਾਣ ਲੱਗਿਆ ਤਾਂ ਮੇਰੇ ਮਨ ਵਿੱਚ ਇੱਕ ਵਿਚਾਰ ਆਇਆ, ਮੈਨੂੰ ਡਾਕਟਰ ਬਣਨ ਦੀ ਬਜਾਏ ਐਦਾਂ ਕੋਈ ਤਾਕਤਵਰ ਪੇਸ਼ਾ ਅਪਣਾਉਣਾ ਚਾਹੀਦਾ ਹੈ ਜਿਹਦੇ ਵਿੱਚ ਮੇਰੇ ਕੋਲ ਇੰਨਾ ਹੱਕ ਹੋਵੇ ਕਿ ਲੋਕ ਮੇਰੇ ਤੋਂ ਡਰਨ ਵੀ ਤੇ ਮੈਂ ਉਸ ਨੂੰ ਪਛਾਣ ਤੋਂ ਛੁਟਕਾਰਾ ਪਾ ਸਕਾਂ ਜੋ ਲੋਕ ਮੈਨੂੰ ਇੱਕ ਸਫਾਈ ਕਰਮੀ, ਗੰਦਗੀ ਸਾਫ਼ ਕਰਨ ਵਾਲਾ ਜਾਂ ਨੀਵੀਂ ਜਾਤੀ ਦੇ ਬੰਦੇ ਦੇ ਤੌਰ ਤੇ ਦਿੰਦੇ ਹਨ। ਮੈਂ ਚਾਹੁੰਦਾ ਸੀ ਉਹ ਲੋਕ ਮੈਨੂੰ ਇੱਜ਼ਤ ਨਾਲ ਵੇਖਣ। ਕਾਲਜ ਤੋਂ ਵਾਪਸ ਆ ਕੇ ਮੈਂ ਡਾਕਟਰ ਸਾਹਿਬ ਦੇ ਕਲੀਨਿਕ ਵਿੱਚ ਕੰਮ ਵੀ ਸੰਭਾਲਦਾ ਸੀ। ਫਿਰ ਉਹਨਾਂ ਨੇ ਮੈਨੂੰ ਕਿਹਾ ਮੈਂ ਆਪਣੀ ਪੜ੍ਹਾਈ ਤੇ ਪੂਰਾ ਧਿਆਨ ਦੇਵਾਂ। ਉਹ ਇਹਨਾਂ ਦੀਆਂ ਦੁਆਵਾਂ ਤੇ ਮਿਹਨਤ ਦਾ ਅਸਰ ਸੀ। ਸੈਕਿੰਡ ਈਅਰ ਵਿੱਚ ਇੱਕ ਸਫਾਈ ਕਰਮੀ ਦੇ ਪੁੱਤ ਨੇ ਬੋਰਡ ਵਿੱਚ ਤੀਜੀ ਪੋਜੀਸ਼ਨ ਹਾਸਲ ਕੀਤੀ ਸੀ। ਮੇਰੇ ਮਾਪੇ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਸੀ। ਬਾਰ-ਬਾਰ ਆਹੀ ਕਹਿੰਦੇ ਸੀ, ਡਾਕਟਰ ਸਾਹਿਬ ਸਾਡੇ ਲਈ ਕੋਈ ਆਮ ਬੰਦਾ ਨਹੀਂ, ਸਗੋਂ ਫਰਿਸ਼ਤੇ ਦੀ ਤਰ੍ਹਾਂ ਹੈ। ਇਹ ਸੱਚਾਈ ਸੀ। ਕਦੇ-ਕਦੇ ਮੈਂ ਸੋਚਦਾ, ਜਿੱਥੇ ਪ੍ਰਿੰਸੀਪਲ ਵਰਗੇ ਲੋਕ ਹੁੰਦੇ ਨੇ, ਉੱਥੇ ਡਾਕਟਰ ਲੋਕ ਵਰਗੇ ਚੰਗੇ ਲੋਕ ਵੀ ਹੁੰਦੇ ਹਨ।
ਮੇਰੇ ਤੋਂ ਛੋਟੇ ਤਿੰਨ ਭਰਾ ਵੀ ਆਪਣੀ ਪੜ੍ਹਾਈ ਜਾਰੀ ਰੱਖੇ ਹੋਏ ਸੀ। ਮੇਰੀ ਸੋਚ ਅਤੇ ਸਮਝਦਾਰੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਇੱਕ ਦਿਨ ਚੰਗੇ ਮਾਹੌਲ ਵਿੱਚ ਸਿੱਖਿਆ ਪ੍ਰਾਪਤ ਕਰਨ ਮੈਂ ਹੁਣ ਪੂਰੀ ਤਰ੍ਹਾਂ ਇੱਕ ਜ਼ਿੰਮੇਦਾਰ ਬੰਦਾ ਦਿਖਣ ਲੱਗਿਆ ਸੀ। ਜਦੋਂ ਡਾਕਟਰ ਸਾਹਿਬ ਨੇ ਮੇਰੇ ਤੋਂ ਮੇਰੇ ਫਿਊਚਰ ਬਾਰੇ ਪੁੱਛਿਆ ਤਾਂ ਮੈਂ ਉਹਨਾਂ ਨੂੰ ਆਪਣੀ ਇੱਛਾ ਦੱਸੀ। ਉਹ ਮੇਰੀ ਗੱਲ ਸੁਣ ਕੇ ਕਾਫੀ ਦੇਰ ਤੱਕ ਹੱਸਦੇ ਰਹੇ, ਫਿਰ ਬੋਲੇ, ਹਰਜੋਤ, ਤੁਸੀਂ ਅਸਲ ਵਿੱਚ ਸਮਾਜ ਵਿੱਚ ਮਿਲੀ ਅਪਮਾਨਜਨਕ ਸਥਿਤੀ ਦਾ ਬਦਲਾ ਲੈਣਾ ਚਾਹੁੰਦੇ ਹੋ। ਕੀ ਤੁਹਾਨੂੰ ਨਹੀਂ ਲੱਗਦਾ ਜੇ ਤੁਹਾਡੇ ਹੱਥ ਵਿੱਚ ਪਾਵਰ ਆ ਗਈ, ਤੁਸੀਂ ਉਸੇ ਜ਼ਾਲਮ ਵਿਵਸਥਾ ਦਾ ਹਿੱਸਾ ਬਣ ਜਾਓਗੇ? ਮੈਂ ਉਹਨਾਂ ਦੀ ਗੱਲ ਨੂੰ ਬਹੁਤ ਦੇਰ ਤੱਕ ਸੋਚਦਾ ਰਿਹਾ। ਸੱਚ ਕਹਾਂ, ਉਹਨਾਂ ਨੇ ਬਿਲਕੁਲ ਸਹੀ ਕਿਹਾ ਸੀ। ਹੋ ਸਕਦਾ ਹੈ ਮੈਂ ਲੋਕਾਂ ਤੋਂ ਬਦਲਾ ਲੈਂਦੇ ਲੈਂਦੇ ਖੁਦ ਵੀ ਕਠੋਰ ਤੇ ਬੇਇਨਸਾਫ ਬਣ ਜਾਵਾਂ। ਫਿਰ ਵੀ ਉਹਨਾਂ ਨੇ ਮੇਰੀ ਇੱਛਾ ਦਾ ਸਨਮਾਨ ਕੀਤਾ। ਮੈਂ ਇੱਕ ਚੰਗੇ ਕਾਲਜ ਤੋਂ ਗ੍ਰੈਜੂਏਸ਼ਨ ਦੀ ਡਿਗਰੀ ਪਾਈ। ਫਿਰ ਡਾਕਟਰ ਸਾਹਿਬ ਦੀ ਸਲਾਹ ਨਾਲ ਮੈਂ ਯੂਪੀਐਸਸੀ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਬੜੀ ਮਿਹਨਤ ਤੇ ਦਿਲੋਂ ਜਾਨ ਨਾਲ ਮੈਂ ਯੂਪੀਐਸਸੀ ਦੀ ਤਿਆਰੀ ਕੀਤੀ। ਫਿਰ ਮੈਂ ਯੂਪੀਐਸਸੀ ਦੇ ਐਗਜ਼ਾਮ ਦਿੱਤੇ ਤਾਂ ਮੈਂ ਸਾਰੇ ਐਗਜ਼ਾਮ ਕਲੀਅਰ ਕਰ ਦਿੱਤੇ ਤੇ ਇੰਟਰਵਿਊ ਵੀ ਕਲੀਅਰ ਕਰ ਦਿੱਤਾ। ਤਾਂ ਮੈਨੂੰ ਐਸਪੀ ਦੀ ਪੋਸਟ ਮਿਲੀ, ਸੁਪਰੀਡੈਂਟ ਆਫ ਪੁਲਿਸ। ਇਹ ਸਭ ਮੇਰੇ ਲਈ ਕਿਸੇ ਸੁਪਨੇ ਦੇ ਸੱਚ ਹੋਣ ਵਰਗਾ ਸੀ। ਮੇਰੇ ਨਾਲ ਮੇਰੇ ਮਾਪਿਆਂ ਦੀ ਦੁਆਵਾਂ, ਡਾਕਟਰ ਤੇ ਡਾਕਟਰ ਦੀ ਮਾਤਾ ਦੀਆਂ ਦੁਆਵਾਂ। ਡਾਕਟਰ ਸਾਹਿਬ ਮੈਨੂੰ ਆਪਣੇ ਛੋਟੇ ਭਰਾ ਵਰਗਾ ਮੰਨਦੇ ਸੀ। ਦੇਖਦੇ ਹੀ ਦੇਖਦੇ ਮੇਰੇ ਸਾਹਮਣੇ ਸਫਲਤਾ ਦੇ ਨਵੇਂ-ਨਵੇਂ ਦਰਵਾਜ਼ੇ ਖੁੱਲ੍ਹਦੇ ਗਏ। ਦਸ ਸਾਲਾਂ ਵਿੱਚ ਮੇਰਾ ਨਾਮ ਦੂਰ-ਦੂਰ ਤੱਕ ਚਮਕਣ ਲੱਗਿਆ। ਡਾਕਟਰ ਨੇ ਕਦੇ ਵਿਆਹ ਨਹੀਂ ਕੀਤਾ ਸੀ। ਉਹਨਾਂ ਦੀ ਮਾਤਾ ਜੀ ਦੁਨੀਆ ਤੋਂ ਵਿਦਾ ਹੋ ਚੁੱਕੀ ਸੀ, ਪਰ ਮੇਰੀ ਮਾਤਾ ਜੀ ਮੈਨੂੰ ਬਹੁਤ ਲੜਦੀ ਤੇ ਝਗੜਦੀ ਸੀ। ਫਿਰ ਵੀ ਮੈਂ ਵਿਆਹ ਲਈ ਰਾਜੀ ਨਹੀਂ ਸੀ। ਮੇਰੇ ਇੱਕ ਭਰਾ ਨੇ ਮੈਡੀਕਲ ਕਾਲਜ ਵਿੱਚ ਦਾਖਲਾ ਲਿਆ, ਦੂਜੇ ਨੇ ਇੰਜੀਨੀਅਰਿੰਗ ਕੀਤੀ, ਤੀਜੇ ਨੇ ਵਿਦੇਸ਼ ਦੀ ਇੱਕ ਕੰਪਨੀ ਵਿੱਚ ਅਰਜ਼ੀ ਦਿੱਤੀ। ਕਿਸਮਤ ਨੇ ਉਸ ਦਾ ਸਾਥ ਦਿੱਤਾ, ਉਹ ਵਿਦੇਸ਼ ਚਲਾ ਗਿਆ। ਮੇਰਾ ਸਭ ਤੋਂ ਛੋਟਾ ਭਰਾ ਆਰਮੀ ਵਿੱਚ ਜਾਣਾ ਚਾਹੁੰਦਾ ਸੀ। ਮੈਂ ਉਸ ਨੂੰ ਉਸੇ ਤਰ੍ਹਾਂ ਦੇ ਕਾਲਜ ਵਿੱਚ ਪੜ੍ਹਾ ਰਿਹਾ ਸੀ। ਜ਼ਿੰਦਗੀ ਦਾ ਸਫ਼ਰ ਐਵੇਂ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ। ਮੈਨੂੰ ਹੁਣ ਯਕੀਨ ਹੋ ਗਿਆ ਸੀ ਕਿ ਜੇ ਕੋਈ ਮੈਨੂੰ ਮੇਰੇ ਅਤੀਤ ਤੋਂ ਪਛਾਣ ਵੀ ਲਵੇ ਤਾਂ ਉਹ ਮੇਰੀ ਬਦਲੀ ਹੋਈ ਹਾਲਤ ਨੂੰ ਦੇਖ ਕੇ ਮੇਰੇ ਤੇ ਤੰਜ ਕੱਸਣ ਦੀ ਬਜਾਏ ਮੇਰੀ ਹਿੰਮਤ ਤੇ ਜ਼ਰੂਰਤ ਦੀ ਕਹਾਣੀ ਸੁਣਾਏਗਾ। ਇਹੀ ਸੋਚ ਕੇ ਮੈਂ ਮੁਸਕਰਾ ਦਿੰਦਾ ਸੀ। ਮੇਰੇ ਮਾਪੇ ਹੁਣ ਇੱਕ ਚੰਗੀ ਜ਼ਿੰਦਗੀ ਜੀ ਰਹੇ ਸੀ। ਉਹਨਾਂ ਨੂੰ ਦੇਖ ਕੇ ਮੇਰੇ ਅੰਦਰ ਇੱਕ ਡੂੰਘਾ ਸਕੂਨ ਉਤਰ ਆਉਂਦਾ ਸੀ। ਮੈਨੂੰ ਹੁਣ ਬਾਰ-ਬਾਰ ਆਪਣੇ ਬਚਪਨ ਵਿੱਚ ਕਹੀ ਹੋਈ ਉਹ ਇੱਕ ਗੱਲ ਤੇ ਹੈਰਾਨੀ ਹੁੰਦੀ ਸੀ। ਮੈਂ ਗੁੱਸੇ ਵਿੱਚ ਇੱਕ ਗੱਲ ਕਹਿ ਦਿੱਤੀ ਸੀ, ਰੱਬ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ, ਸੱਚਮੁੱਚ ਮੈਨੂੰ ਆਪਣੀ ਜਗ੍ਹਾ ਪਹੁੰਚਾ ਦਿੱਤਾ, ਜਿੱਥੇ ਉਹੀ ਲੋਕ ਜੋ ਕੱਲ੍ਹ ਤੱਕ ਮੇਰਾ ਮਜ਼ਾਕ ਉਡਾਉਂਦੇ ਸੀ, ਮੈਨੂੰ ਅਪਮਾਨਜਨਕ ਨਾਵਾਂ ਨਾਲ ਬੁਲਾਉਂਦੇ ਸੀ, ਅੱਜ ਉਹ ਮੈਨੂੰ ਮਿਲਣ ਲਈ ਮੇਰੇ ਦਫ਼ਤਰ ਦੇ ਬਾਹਰ ਘੰਟੇ ਇੰਤਜ਼ਾਰ ਕਰਦੇ ਸੀ। ਮੇਰੀ ਆਦਤ ਸੀ, ਮੈਂ ਵੱਖ-ਵੱਖ ਪਿੰਡਾਂ ਤੇ ਇਲਾਕਿਆਂ ਵਿੱਚ ਖੁੱਲ੍ਹੀਆਂ ਬੈਠਕਾਂ ਲਾਇਆ ਕਰਦਾ ਸੀ, ਜਿਨ੍ਹਾਂ ਦਾ ਮਕਸਦ ਇਹ ਸੀ ਆਮ ਲੋਕ ਮੇਰੇ ਤੱਕ ਸਿੱਧੇ ਪਹੁੰਚ ਸਕਣ, ਉਹਨਾਂ ਦੇ ਛੋਟੇ-ਛੋਟੇ ਮਸਲੇ ਆਸਾਨੀ ਨਾਲ ਹੱਲ ਹੋ ਜਾਣ, ਤਾਂ ਜੋ ਉਹਨਾਂ ਦੀਆਂ ਦੁਆਵਾਂ ਲੈ ਸਕਾਂ। ਇੱਕ ਦਿਨ ਮੈਂ ਇੱਕ ਪਿੰਡ ਵਿੱਚ ਇਸੇ ਤਰ੍ਹਾਂ ਖੁੱਲ੍ਹੀ ਬੈਠਕ ਲਾਏ ਬੈਠਾ ਸੀ। ਇੱਕ ਬਜ਼ੁਰਗ ਥੱਕੇ ਹਾਰੇ ਮੇਰੇ ਸਾਹਮਣੇ ਆ ਖੜੇ ਹੋਏ। ਉਹਨਾਂ ਦੇ ਪੁੱਤਾਂ ਨੇ ਉਹਨਾਂ ਦੇ ਮਕਾਨ ਤੇ ਕਬਜ਼ਾ ਕਰ ਲਿਆ ਸੀ, ਉਹਨਾਂ ਨੂੰ ਘਰੋਂ ਕੱਢ ਦਿੱਤਾ ਸੀ। ਮੈਂ ਉਹਨਾਂ ਦੀ ਸ਼ਕਲ ਨੂੰ ਗੌਰ ਨਾਲ ਵੇਖਣ ਲੱਗਾ। ਲੱਗ ਰਿਹਾ ਸੀ ਜਿਵੇਂ ਮੈਂ ਉਹਨਾਂ ਨੂੰ ਕਿਤੇ ਵੇਖਿਆ ਹੈ। ਜਦੋਂ ਮੈਂ ਉਹਨਾਂ ਦੀ ਅਰਜ਼ੀ ਤੇ ਉਹਨਾਂ ਦਾ ਨਾਮ ਪੜ੍ਹਿਆ ਤਾਂ ਇੱਕਦਮ ਮੇਰੇ ਮਨ ਵਿੱਚ ਆਪਣੇ ਕਾਲਜ ਦੇ ਪ੍ਰਿੰਸੀਪਲ ਸਾਹਿਬ ਦਾ ਚਿਹਰਾ ਉੱਭਰ ਆਇਆ।
ਟਾਈਮ ਜਦੋਂ ਬਦਲਦਾ ਹੈ ਤਾਂ ਕਿਵੇਂ ਲੋਕ ਮਜਬੂਰ ਤੇ ਲਾਚਾਰ ਹੋ ਜਾਂਦੇ ਨੇ। ਇਹ ਸੋਚ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੇਰੇ ਪ੍ਰਿੰਸੀਪਲ ਸਾਹਿਬ ਦੇ ਨਾਲ ਇੱਕ ਕੁੜੀ ਵੀ ਸੀ। ਉਸਨੇ ਆਪਣੇ ਪੂਰੇ ਸਰੀਰ ਨੂੰ ਚਾਦਰ ਨਾਲ ਢੱਕ ਰੱਖਿਆ ਸੀ, ਸਿਰਫ ਉਸ ਦੀਆਂ ਅੱਖਾਂ ਦਿਖ ਰਹੀਆਂ ਸੀ। ਉਹ ਉਹਨਾਂ ਦੀ ਸਭ ਤੋਂ ਛੋਟੀ ਕੁੜੀ ਕੋਮਲ ਸੀ, ਜਿਸ ਨੂੰ ਭਰਾਵਾਂ ਨੇ ਜਾਇਦਾਦ ਦੇ ਨਾਲ ਨਾਲ ਘਰੋਂ ਵੀ ਕੱਢ ਦਿੱਤਾ ਸੀ। ਮੈਂ ਆਪਣੀ ਟੀਮ ਨੂੰ ਕਿਹਾ, ਇਸ ਬਜ਼ੁਰਗ ਦੀ ਅਰਜ਼ੀ ਤੇ ਤੁਰੰਤ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਪੁੱਤਾਂ ਤੋਂ ਉਹਨਾਂ ਦਾ ਘਰ ਵਾਪਸ ਦਵਾਇਆ ਜਾਵੇ। ਅੱਗੇ ਅੱਗੇ ਵੀ ਜੇ ਉਹਨਾਂ ਨੂੰ ਪਰੇਸ਼ਾਨ ਕਰਨਾ ਤਾਂ ਉਹਨਾਂ ਨੂੰ ਸਖਤੀ ਨਾਲ ਸਮਝਾਇਆ ਜਾਵੇ। ਮੈਨੂੰ ਯਕੀਨ ਸੀ ਕਿ ਮੇਰੀ ਟੀਮ ਮੇਰੇ ਇਸ਼ਾਰਿਆਂ ਨੂੰ ਸਮਝ ਜਾਂਦੀ ਹੈ। ਮੈਂ ਉਸ ਟਾਈਮ ਆਪਣੇ ਪ੍ਰਿੰਸੀਪਲ ਸਾਹਿਬ ਨੂੰ ਸ਼ਰਮਿੰਦਾ ਕਰਨਾ ਠੀਕ ਨਾ ਸਮਝਿਆ, ਕਿਉਂਕਿ ਉਹ ਜੋ ਵੀ ਰਹੇ ਹੋਣ ਮੇਰੇ ਟੀਚਰ ਸੀ। ਮੈਂ ਉਹਨਾਂ ਨੂੰ ਹੌਸਲਾ ਦਿੱਤਾ ਤੇ ਕਿਹਾ ਉਹ ਮੇਰੀ ਟੀਮ ਨਾਲ ਘਰ ਚਲੇ ਜਾਣ, ਮੇਰੇ ਜਵਾਨ ਉਹਨਾਂ ਪੁੱਤਰਾਂ ਨੂੰ ਚੰਗੀ ਤਰ੍ਹਾਂ ਸਮਝਾ ਦੇਣਗੇ। ਜੇ ਫਿਊਚਰ ਵਿੱਚ ਵੀ ਉਹ ਕੋਈ ਸਮੱਸਿਆ ਖੜ੍ਹੀ ਕਰਨਗੇ ਤਾਂ ਅਸੀਂ ਲੋਕ ਵੇਖ ਲਵਾਂਗੇ। ਇਹ ਸੁਣ ਕੇ ਉਹ ਰੋ ਪਏ, ਹੱਥ ਜੋੜ ਕੇ ਮੇਰਾ ਧੰਨਵਾਦ ਕਰਨ ਲੱਗੇ। ਉਹਨਾਂ ਨੇ ਕੰਬਦੇ ਹੱਥਾਂ ਨਾਲ ਆਪਣੀ ਕਮੀਜ਼ ਦੀ ਜੇਬ ਵਿੱਚੋਂ ਕੁਝ ਮੁੜੇ ਤੋੜੇ ਨੋਟ ਕੱਢ ਕੇ ਮੇਰੇ ਸਾਹਮਣੇ ਰੱਖ ਦਿੱਤੇ, ਕਿਹਾ, ਬੇਟਾ, ਇਸ ਨੂੰ ਮੇਰੇ ਵੱਲੋਂ ਇੱਕ ਛੋਟਾ ਜਿਹਾ ਤੋਹਫਾ ਮੰਨ ਲਿਓ। ਉਹਨਾਂ ਦੀ ਇਹ ਹਰਕਤ ਦੇਖ ਕੇ ਮੈਂ ਜ਼ੋਰ ਨਾਲ ਹੱਸ ਪਿਆ। ਫਿਰ ਚੁਪਕੇ ਨਾਲ ਉਹਨਾਂ ਦੇ ਕੰਨ ਕੋਲ ਜਾ ਕੇ ਬੋਲਿਆ, ਸਰ, ਮੈਂ ਇਹ ਪੈਸੇ ਤਾਂ ਲੈ ਲਵਾਂ, ਪਰ ਫਿਰ ਤੁਸੀਂ ਕਿਤੇ ਦੋਸ਼ ਲਾ ਕੇ ਸਾਰਿਆਂ ਦੇ ਸਾਹਮਣੇ ਡਾਂਟਣਾ ਮਾਰਨਾ ਸ਼ੁਰੂ ਕਰ ਦਿੱਤਾ ਤਾਂ? ਮੇਰੀ ਗੱਲ ਸੁਣ ਕੇ ਉਹ ਇੱਕਦਮ ਚੌਂਕ ਗਏ। ਆਪਣੀ ਅੱਖਾਂ ਨੂੰ ਜ਼ੋਰ ਨਾਲ ਖੋਲ੍ਹ ਕੇ ਮੈਨੂੰ ਪਛਾਣਨ ਦੀ ਕੋਸ਼ਿਸ਼ ਕਰਨ ਲੱਗੇ। ਮੈਂ ਉਹਨਾਂ ਦੀ ਮੁਸ਼ਕਿਲ ਆਸਾਨ ਕਰ ਦਿੱਤੀ। ਹੌਲੀ ਜਿਹੀ ਕਿਹਾ, ਪ੍ਰਿੰਸੀਪਲ ਸਾਹਿਬ, ਮੈਂ ਉਹੀ ਹਰਜੋਤ ਹਾਂ ਜਿਹਦਾ ਬਾਪੂ ਗਲੀਆਂ ਵਿੱਚ ਝਾੜੂ ਲਾਉਂਦਾ ਹੈ, ਤੁਹਾਡੇ ਵਰਗੇ ਲੋਕਾਂ ਦੀਆਂ ਨਾਲੀਆਂ ਸਾਫ਼ ਕਰਦਾ ਹੈ। ਮੇਰੀ ਆਵਾਜ਼ ਅਣਚਾਹੇ ਹੀ ਥੋੜ੍ਹੀ ਸਖਤ ਹੋ ਗਈ। ਇਹ ਸੁਣਦੇ ਹੀ ਪ੍ਰਿੰਸੀਪਲ ਦੇ ਚਿਹਰੇ ਤੇ ਡਰ ਤੇ ਸ਼ਰਮ ਦੀਆਂ ਲਕੀਰਾਂ ਉੱਭਰ ਆਈਆਂ। ਮੈਂ ਉਹਨਾਂ ਦਾ ਹੱਥ ਫੜ ਕੇ ਕਿਹਾ, ਪ੍ਰਿੰਸੀਪਲ ਸਾਹਿਬ, ਘਬਰਾਓ ਨਾ, ਇਹ ਗੱਲ ਬਸ ਤੁਸੀਂ ਤੇ ਮੈਂ ਜਾਣਦਾ, ਅਸੀਂ ਇੱਕ ਦੂਜੇ ਨੂੰ ਪਹਿਲਾਂ ਤੋਂ ਪਛਾਣਦੇ ਹਾਂ। ਮੈਂ ਜਾਣਦਾ ਸੀ ਉਹਨਾਂ ਨੂੰ ਜ਼ਰੂਰ ਇਹ ਡਰ ਲੱਗ ਰਿਹਾ ਹੋਵੇਗਾ ਕਿਤੇ ਮੈਂ ਸਾਲਾਂ ਦਾ ਪੁਰਾਣਾ ਬਦਲਾ ਉਹਨਾਂ ਤੋਂ ਨਾ ਲੈ ਲਵਾਂ। ਫਿਰ ਉਹਨਾਂ ਦੀ ਕੁੜੀ ਉਹਨਾਂ ਨੂੰ ਲੈ ਕੇ ਵਾਪਸ ਚਲੀ ਗਈ। ਮੈਂ ਆਪਣੀ ਟੀਮ ਨੂੰ ਖਾਸ ਤੌਰ ਤੇ ਕਿਹਾ ਸੀ, ਇਹਨਾਂ ਬਜ਼ੁਰਗਾਂ ਦਾ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਇਹ ਸਿੱਖਿਆ ਨਾਲ ਜੁੜੇ ਹਨ। ਸਮਾਜ ਵਿੱਚ ਇੱਕ ਅਧਿਆਪਕ ਦਾ ਸਨਮਾਨ ਸਭ ਤੋਂ ਮਹੱਤਵਪੂਰਨ ਹੁੰਦਾ ਹੈ। ਮੁਹੱਲੇ ਦੇ ਲੋਕਾਂ ਨੇ ਦੱਸਿਆ, ਇਸ ਤੋਂ ਪਹਿਲਾਂ ਹੀ ਉਹਨਾਂ ਦੇ ਨਲਾਇਕ ਪੁੱਤ ਉਹਨਾਂ ਨੂੰ ਕਈ ਵਾਰ ਕੁੱਟ ਕੇ ਘਰ ਤੋਂ ਬਾਹਰ ਕੱਢ ਦਿੰਦੇ ਸੀ। ਇਸ ਵਾਰ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ। ਉਹਨਾਂ ਨੇ ਆਪਣੀ ਭੈਣ ਨੂੰ ਵੀ ਬਾਪੂ ਨਾਲ ਘਰੋਂ ਬਾਹਰ ਖੜ੍ਹਾ ਕਰ ਦਿੱਤਾ। ਉਹਨਾਂ ਪੁੱਤਰਾਂ ਵਿੱਚੋਂ ਇੱਕ ਕੁਝ ਜ਼ਿਆਦਾ ਪੜ੍ਹਿਆ ਲਿਖਿਆ ਸੀ, ਇੱਕ ਨਿੱਜੀ ਕੰਪਨੀ ਵਿੱਚ ਕੰਮ ਕਰਦਾ ਸੀ। ਦੂਜਾ ਪੁੱਤ ਇੱਕ ਨਿੱਜੀ ਸਕੂਲ ਦਾ ਪ੍ਰਿੰਸੀਪਲ ਸੀ। ਮੈਂ ਉਹਨਾਂ ਨੂੰ ਵੱਖਰੇ ਤੌਰ ਤੇ ਬੁਲਾ ਕੇ ਆਪਣੇ ਤਰੀਕੇ ਨਾਲ ਖਾਸ ਤੌਰ ਤੇ ਸਮਝਾਇਆ ਤੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਉਹ ਦੁਬਾਰਾ ਆਪਣੇ ਬਾਪੂ ਨੂੰ ਪਰੇਸ਼ਾਨ ਨਹੀਂ ਕਰਨਗੇ। ਮੈਂ ਇਹ ਗੱਲ ਲਗਭਗ ਭੁੱਲ ਹੀ ਗਿਆ ਸੀ ਜਦੋਂ ਲਗਭਗ ਪੰਦਰਾਂ ਦਿਨਾਂ ਬਾਅਦ ਅਚਾਨਕ ਮੇਰੇ ਇੱਕ ਕਰਮਚਾਰੀ ਨੇ ਮੈਨੂੰ ਸੂਚਨਾ ਦਿੱਤੀ, ਕੋਈ ਸੱਜਣ ਮੈਨੂੰ ਮਿਲਣ ਆਏ ਹਨ। ਮੈਂ ਉਸ ਸਮੇਂ ਆਪਣੇ ਨਿਵਾਸ ਸਥਾਨ ਤੇ ਸੀ।
ਜਦੋਂ ਮੈਂ ਉਹਨਾਂ ਨੂੰ ਅੰਦਰ ਬੁਲਾਇਆ ਤਾਂ ਦੇਖਿਆ ਉਹ ਉਹੀ ਬਜ਼ੁਰਗ ਹੈ, ਉਹਨਾਂ ਦੀ ਕੁੜੀ ਵੀ ਨਾਲ ਸੀ। ਉਹਨਾਂ ਦੇ ਹੱਥਾਂ ਵਿੱਚ ਫਲ ਤੇ ਮਠਿਆਈ ਸੀ। ਉਹ ਮੇਰਾ ਧੰਨਵਾਦ ਕਰਨ ਆਏ ਸੀ। ਮੈਂ ਉਹਨਾਂ ਨੂੰ ਸਨਮਾਨ ਨਾਲ ਬਿਠਾਇਆ, ਆਪਣੀ ਮਾਂ ਨੂੰ ਕਿਹਾ ਉਹ ਆ ਕੇ ਉਹਨਾਂ ਨੂੰ ਮਿਲਣ। ਪ੍ਰਿੰਸੀਪਲ ਸਾਹਿਬ ਮੇਰੇ ਸਾਹਮਣੇ ਹੱਥ ਜੋੜ ਕੇ ਬਹਿ ਗਏ, ਮੇਰੇ ਤੋਂ ਮਾਫੀ ਮੰਗਣ ਲੱਗੇ। ਬੇਟਾ, ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ, ਮੈਂ ਕੀ ਕਰਦਾ, ਉਸ ਸਮੇਂ ਮੇਰੇ ਤੇ ਦਬਾਅ ਵੀ ਬਹੁਤ ਸੀ, ਮੈਨੂੰ ਡਰ ਵੀ ਸੀ ਜੇ ਤੁਸੀਂ ਪੜ੍ਹਾਈ ਵਿੱਚ ਇਸੇ ਤਰ੍ਹਾਂ ਚੰਗੇ ਨੰਬਰ ਲਿਆਉਂਦੇ ਰਹੇ ਤਾਂ ਜੋ ਲੋਕ ਸਾਡੇ ਨਿਯਮਤ ਦਾਨੀ ਹਨ ਉਹ ਨਾਰਾਜ਼ ਹੋ ਜਾਣਗੇ। ਅਸੀਂ ਇੱਕ ਗਰੀਬ ਮੁੰਡੇ ਨੂੰ ਉਹਨਾਂ ਦੇ ਪੁੱਤਰ ਤੇ ਤਰਜੀਹ ਦਿੱਤੀ, ਇਸ ਲਈ ਮੇਰੀ ਮਜਬੂਰੀ ਸੀ। ਉਸ ਦਿਨ ਮੈਂ ਤੁਹਾਡੇ ਤੇ ਝੂਠਾ ਦੋਸ਼ ਲਾਇਆ, ਫਿਰ ਤੁਹਾਨੂੰ ਕਾਲਜ ਤੋਂ ਕੱਢ ਦਿੱਤਾ। ਇਹ ਸਾਰੀਆਂ ਗੱਲਾਂ ਕਰਦੇ ਹੋਏ ਉਹਨਾਂ ਦੀ ਨਿਗਾਹ ਲਗਾਤਾਰ ਹੇਠਾਂ ਝੁਕੀ ਹੋਈ ਸੀ। ਉਹਨਾਂ ਦੀ ਬੇਟੀ ਕੋਮਲ ਦੇ ਚਿਹਰੇ ਤੇ ਅੱਜ ਕੋਈ ਨਕਾਬ ਨਹੀਂ ਸੀ। ਜਦੋਂ ਮੇਰੀ ਨਜ਼ਰ ਉਸ ਤੇ ਪਈ ਤਾਂ ਇੱਕ ਪਲ ਲਈ ਐਵੇਂ ਲੱਗਿਆ ਜਿਵੇਂ ਦੁਨੀਆ ਹੀ ਰੁਕ ਗਈ ਹੋਵੇ। ਫਿਰ ਮੈਂ ਆਦਰਪੂਰਵਕ ਆਪਣੀਆਂ ਨਜ਼ਰਾਂ ਝੁਕਾ ਲਈਆਂ। ਮੈਂ ਨਹੀਂ ਚਾਹੁੰਦਾ ਸੀ ਕਿ ਮੈਂ ਆਪਣੇ ਅਧਿਆਪਕ ਦੀ ਕੁੜੀ ਨੂੰ ਟਕਟਕੀ ਲਾ ਕੇ ਵੇਖਾਂ। ਮੈਂ ਉਹਨਾਂ ਨੂੰ ਹੋਰ ਕੁਝ ਕਹਿਣ ਤੋਂ ਰੋਕਿਆ ਤੇ ਕਿਹਾ, ਸਰ ਜੀ, ਉਸ ਦਿਨ ਜੇ ਤੁਸੀਂ ਮੈਨੂੰ ਇਸ ਤਰ੍ਹਾਂ ਅਪਮਾਨਿਤ ਕਰਕੇ ਨਾ ਕੱਢਿਆ ਹੁੰਦਾ, ਸ਼ਾਇਦ ਮੈਂ ਸਿਰਫ ਇੱਕ ਦੋ ਸਾਲ ਤੱਕ ਚੰਗੇ ਨੰਬਰ ਲਿਆਉਂਦਾ, ਪਰ ਇਸ ਮੁਕਾਮ ਤੱਕ ਪਹੁੰਚਣਾ ਮੇਰੇ ਲਈ ਔਖਾ ਹੁੰਦਾ। ਮੈਂ ਉਹਨਾਂ ਨੂੰ ਡਾਕਟਰ ਬਿਆਨ ਸਾਹ ਨਾਲ ਆਪਣੀ ਮੁਲਾਕਾਤ ਬਾਰੇ ਦੱਸਿਆ। ਇਹ ਵੀ ਦੱਸਿਆ ਕਿ ਇਹ ਸਭ ਉਹਨਾਂ ਤੇ ਉਹਨਾਂ ਦੀ ਮਾਤਾ ਜੀ ਦੀ ਕਿਰਪਾ ਨਾਲ ਹੋਇਆ। ਮੇਰੀ ਮਾਂ ਨੇ ਉਸ ਪਿਓ ਧੀ ਲਈ ਭੋਜਨ ਦਾ ਪ੍ਰਬੰਧ ਕਰ ਦਿੱਤਾ ਸੀ। ਉਹਨਾਂ ਨੇ ਬਹੁਤ ਮਨਾ ਕੀਤਾ, ਪਰ ਮੇਰੀ ਮਾਂ ਨੇ ਬੇਨਤੀ ਕੀਤੀ। ਅੰਤ ਵਿੱਚ ਉਹ ਭੋਜਨ ਲਈ ਰਾਜੀ ਹੋ ਗਏ। ਮੇਰੀ ਨਜ਼ਰ ਬਾਰ-ਬਾਰ ਉਸ ਕੁੜੀ ਵੱਲ ਜਾ ਰਹੀ ਸੀ। ਪਤਾ ਨਹੀਂ ਕਿਉਂ ਐਦਾਂ ਪਹਿਲਾਂ ਕਦੇ ਮੇਰੇ ਨਾਲ ਨਹੀਂ ਹੋਇਆ ਸੀ। ਸ਼ਾਇਦ ਮੇਰੀ ਮਾਂ ਨੇ ਮੇਰੀ ਚੋਰੀ ਛੁਪੇ ਦੇਖਦੀ ਨਜ਼ਰ ਫੜ ਲਈ। ਮਾਂ ਨੇ ਜਦੋਂ ਕੋਮਲ ਤੋਂ ਪੁੱਛਿਆ ਉਸਨੇ ਕਿੰਨੀ ਪੜ੍ਹਾਈ ਕੀਤੀ ਹੈ, ਤਾਂ ਉਸਨੇ ਬਹੁਤ ਸੰਜਮ ਨਾਲ ਜਵਾਬ ਦਿੱਤਾ, ਉਹ ਐਮ ਬੀ ਏ ਦੇ ਆਖਰੀ ਸਾਲ ਵਿੱਚ ਹੈ। ਮਾਂ ਨੇ ਸਿੱਧੇ ਉਸਦੇ ਬਾਪੂ ਤੋਂ ਪੁੱਛਿਆ, ਤੁਸੀਂ ਆਪਣੀ ਬੇਟੀ ਦੇ ਵਿਆਹ ਦੇ ਲਈ ਕੋਈ ਗੱਲ ਪੱਕੀ ਕੀਤੀ ਹੈ ਜਾਂ ਹਜੇ ਤੱਕ ਇਹ ਇਕੱਲੀ ਹੈ? ਤਾਂ ਪ੍ਰਿੰਸੀਪਲ ਸਾਹਿਬ ਨੇ ਚੌਂਕ ਕੇ ਮੇਰੀ ਮਾਂ ਵੱਲ ਵੇਖਿਆ। ਅਜੇ ਤੱਕ ਕਿਤੇ ਕੋਈ ਗੱਲ ਨਹੀਂ ਹੋਈ, ਕਿਉਂਕਿ ਇਸ ਦੇ ਭਰਾ ਇਸ ਦੀ ਪੜ੍ਹਾਈ ਤੇ ਹੋਣ ਵਾਲੇ ਖਰਚੇ ਨੂੰ ਫਜ਼ੂਲ ਖਰਚੀ ਮੰਨਦੇ ਹਨ। ਵਿਆਹ ਦੀ ਤਾਂ ਕੋਈ ਸੋਚ ਵੀ ਨਹੀਂ ਰਿਹਾ। ਉਹਨਾਂ ਨੇ ਲਹਿਜੇ ਵਿੱਚ ਉਸ ਟਾਈਮ ਡੂੰਘਾਈ ਤੇ ਸੱਚਾਈ ਸੀ। ਮੇਰਾ ਦਿਲ ਅਚਾਨਕ ਭਰ ਆਇਆ। ਇੱਕ ਬਾਪੂ ਆਪਣੀਆਂ ਕੁੜੀਆਂ ਨਾਲ ਕਿੰਨਾ ਪਿਆਰ ਕਰਦਾ ਹੈ, ਮੈਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਸੀ। ਮੈਂ ਆਪਣੀ ਮਾਂ ਦੀ ਮਨਸ਼ਾ ਜਾਣਦਾ ਸੀ, ਇਸ ਲਈ ਮੈਂ ਉਹਨਾਂ ਨੂੰ ਅੱਖਾਂ ਅੱਖਾਂ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਚਿਹਰੇ ਤੇ ਛਾਈ ਗੰਭੀਰਤਾ ਦੇਖ ਕੇ ਮੈਂ ਚੁੱਪ ਰਹਿ ਗਿਆ। ਮੈਂ ਨਹੀਂ ਚਾਹੁੰਦਾ ਸੀ ਕਿਸੇ ਮਜਬੂਰੀ ਦਾ ਫਾਇਦਾ ਚੱਕਾਂ। ਬਹੁਤ ਸਾਰੀਆਂ ਕੁੜੀਆਂ ਖੁਦ ਹੀ ਮੇਰੇ ਨਾਲ ਵਿਆਹ ਦੀ ਇੱਛਾ ਜਤਾ ਚੁੱਕੀਆਂ ਸੀ, ਪਰ ਮੈਂ ਕਦੇ ਕਿਸੇ ਵੱਲ ਵਧਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਮੈਂ ਚਾਹੁੰਦਾ ਸੀ ਮੇਰੀ ਜ਼ਿੰਦਗੀ ਵਿੱਚ ਕੋਈ ਆਵੇ ਤਾਂ ਉਹ ਇੱਦਾਂ ਦੀ ਹੋਵੇ ਜਿਸ ਨੂੰ ਮੇਰੇ ਅਤੀਤ ਦੀ ਸਮਝ ਹੋਵੇ। ਨਾਲ ਹੀ ਮੇਰੀ ਇੱਕ ਅਜੀਬ ਖੁਆਇਸ਼ ਸੀ ਕਿ ਕੋਈ ਵੀ ਮੈਨੂੰ ਮੇਰੇ ਅਤੀਤ ਦੇ ਸਹਾਰੇ ਅਪਣਾਉਣ ਦੀ ਗੱਲ ਨਾ ਕਰੇ। ਉਹ ਲੋਕ ਉੱਥੋਂ ਤੱਕ ਰਿਕਸ਼ੇ ਵਿੱਚ ਪਹੁੰਚੇ ਸੀ, ਪਰ ਮੈਂ ਆਪਣੇ ਡਰਾਈਵਰ ਨੂੰ ਕਹਿ ਕੇ ਉਹਨਾਂ ਨੂੰ ਸਰਕਾਰੀ ਗੱਡੀ ਤੇ ਉਹਨਾਂ ਨੂੰ ਘਰੇ ਭਿਜਵਾ ਦਿੱਤਾ। ਉਸ ਕੁੜੀ ਦੀ ਗੰਭੀਰਤਾ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ। ਉਹਨਾਂ ਦੇ ਜਾਣ ਤੋਂ ਬਾਅਦ ਮਾਂ ਫਿਰ ਤੋਂ ਪਿੱਛੇ ਪੈ ਗਈ, ਕਹਿਣ ਲੱਗੀ, ਹਰਜੋਤ, ਹੁਣ ਬਸ ਕਰ, ਆਪਣੀ ਜਿੱਦ ਛੱਡ ਦੇ। ਮੈਂ ਬੁੱਢੀ ਹੋ ਗਈ ਹਾਂ, ਕਦੋਂ ਤੱਕ ਤੇਰੀ ਜ਼ਿੰਮੇਵਾਰੀ ਚੱਕਦੀ ਰਹਾਂਗੀ? ਸਾਰੀ ਉਮਰ ਕੰਮ ਕਰਦੇ ਕਰਦੇ ਨਿਕਲ ਗਈ, ਰੱਬ ਨੇ ਮੈਨੂੰ ਕੋਈ ਕੁੜੀ ਨਹੀਂ ਦਿੱਤੀ। ਜੇ ਮੇਰੇ ਕੋਲ ਬਹਿ ਕੇ ਦੋ ਪਲ ਸਕੂਨ ਦੇ ਦੇ ਦਿੰਦੀ। ਚਾਰ ਪੁੱਤ ਦਿੱਤੇ, ਚਾਰੋਂ ਦੇ ਚਾਰੇ ਇੰਨੇ ਨਿਕੰਮੇ ਹਨ, ਕੰਮ ਧੰਦਾ ਹੁੰਦੇ ਵੀ ਹੁਣ ਤੱਕ ਕੁਆਰੇ ਬੈਠੇ ਹਨ। ਮਾਂ ਨੇ ਆਖਰ ਵਿੱਚ ਇੱਕ ਰਵਾਇਤੀ ਮਾਂ ਦੀ ਤਰ੍ਹਾਂ ਰੋਣਾ ਸ਼ੁਰੂ ਕਰ ਦਿੱਤਾ। ਮੈਨੂੰ ਮਾਂ ਦੀ ਇਸੇ ਆਦਤ ਤੋਂ ਡਰ ਲੱਗਦਾ ਸੀ। ਮੈਂ ਆਖਿਰਕਾਰ ਸਾਰੀ ਜ਼ਿੰਮੇਵਾਰੀ ਉਹਨਾਂ ਤੇ ਛੱਡ ਦਿੱਤੀ, ਖੁਦ ਨੂੰ ਵੱਖ ਕਰ ਲਿਆ। ਰਾਤ ਨੂੰ ਮੈਂ ਆਪਣੀ ਸਟੱਡੀ ਵਿੱਚ ਬੈਠ ਕੇ ਆਪਣੀ ਲੰਘੀ ਹੋਈ ਜ਼ਿੰਦਗੀ ਬਾਰੇ ਸੋਚਦਾ ਰਿਹਾ। ਧਨ ਅਤੇ ਅਹੁਦਾ ਇਨਸਾਨ ਦੀ ਜਾਤ, ਵਰਗ, ਉਸ ਦੀਆਂ ਤਮਾਮ ਕਮਜ਼ੋਰੀਆਂ ਨੂੰ ਢੱਕ ਦਿੰਦਾ ਹੈ। ਇੱਕ ਡੂੰਘਾ ਸਾਹ ਲੈ ਕੇ ਮੈਂ ਰੱਬ ਦਾ ਸ਼ੁਕਰ ਅਦਾ ਕੀਤਾ, ਉਸਨੇ ਮੈਨੂੰ ਮੇਰੀ ਹੈਸੀਅਤ ਤੋਂ ਕਿਤੇ ਵੱਧ ਦਿਆ ਸੀ। ਕੁਝ ਹੀ ਦਿਨਾਂ ਵਿੱਚ ਮਾਂ ਨੇ ਕੋਮਲ ਦੇ ਬਾਪੂ ਨਾਲ ਗੱਲ ਕੀਤੀ। ਉਹਨਾਂ ਨੇ ਤਾਂ ਜਿਵੇਂ ਪਹਿਲਾਂ ਤੋਂ ਹੀ ਰਜ਼ਾਮੰਦੀ ਦੇ ਰੱਖੀ ਸੀ, ਤੁਰੰਤ ਹਾਂ ਕਹਿ ਦਿੱਤੀ। ਪਰ ਮੈਂ ਮਾਂ ਨੂੰ ਕਿਹਾ, ਮੈਂ ਕੋਮਲ ਤੋਂ ਉਸ ਦੀ ਰਜ਼ਾਮੰਦੀ ਲਈ ਬਿਨਾਂ ਵਿਆਹ ਨਹੀਂ ਕਰਾਂਗਾ। ਫਿਰ ਮੈਂ ਉਸ ਨਾਲ ਗੱਲ ਕੀਤੀ, ਆਪਣੇ ਬਾਰੇ ਇੱਕ ਹੀ ਗੱਲ ਦੱਸ ਦਿੱਤੀ। ਉਸ ਦੇ ਜਵਾਬ ਵਿੱਚ ਉਸਨੇ ਇੱਕ ਐਦਾਂ ਦੀ ਗੱਲ ਕਹੀ ਜਿਸ ਨੂੰ ਸੁਣਦੇ ਹੀ ਮੈਂ ਪਲ ਭਰ ਵਿੱਚ ਫੈਸਲਾ ਕਰ ਲਿਆ, ਇਹ ਕੁੜੀ ਮੇਰੇ ਨਸੀਬ ਦੀ ਹੱਕਦਾਰ ਹੈ। ਉਹ ਕਹਿਣ ਲੱਗੀ, ਰੱਬ ਨੇ ਤੁਹਾਨੂੰ ਪਹਿਲਾਂ ਮੁਸ਼ਕਲਾਂ ਵਿੱਚੋਂ ਗੁਜ਼ਾਰਿਆ ਤਾਂ ਜੋ ਬਾਅਦ ਵਿੱਚ ਤੁਹਾਨੂੰ ਵਧੀਆ ਚੀਜ਼ਾਂ ਨਾਲ ਨਵਾਜੇ। ਹੁਣ ਜੇ ਤੁਸੀਂ ਮੈਨੂੰ ਆਪਣੀ ਜ਼ਿੰਦਗੀ ਵਿੱਚ ਸਵੀਕਾਰ ਕਰਦੇ ਹੋ ਤਾਂ ਮੈਂ ਇਸ ਨੂੰ ਆਪਣੀ ਖੁਸ਼ਕਿਸਮਤੀ ਸਮਝਾਂਗੀ। ਇੱਕ ਮਹੀਨੇ ਬਾਅਦ ਸਾਡਾ ਬਹੁਤ ਚੰਗੇ ਤਰੀਕੇ ਨਾਲ ਵਿਆਹ ਹੋ ਗਿਆ। ਕੋਮਲ ਦਾ ਬਾਪੂ ਬੜੇ ਮਾਣ ਨਾਲ ਲੋਕਾਂ ਨੂੰ ਮੇਰੀ ਜਾਣ ਪਛਾਣ ਕਰਾਉਂਦਾ। ਇਹ ਮੇਰਾ ਬਹੁਤ ਹੀ ਮਿਹਨਤੀ ਵਿਦਿਆਰਥੀ ਸੀ, ਜੋ ਅੱਜ ਆਪਣੀ ਮਿਹਨਤ ਤੇ ਰੱਬ ਦੀ ਕਿਰਪਾ ਨਾਲ ਇਸ ਮੁਕਾਮ ਤੇ ਪਹੁੰਚਿਆ। ਮੈਂ ਲੋਕਾਂ ਦੇ ਚਿਹਰੇ ਦੇਖਦਾ ਰਿਹਾ, ਮੁਸਕਰਾ ਕੇ ਸਾਰਿਆਂ ਦੀਆਂ ਵਧਾਈਆਂ ਲੈਂਦਾ ਰਿਹਾ। ਕੋਮਲ ਮੇਰੇ ਵੱਲ ਵੇਖ ਕੇ ਸ਼ਰਮੀਲੇ ਅੰਦਾਜ਼ ਵਿੱਚ ਮੁਸਕਰਾ ਰਹੀ ਸੀ। ਮੇਰੇ ਮਾਪਿਓ, ਮੇਰੇ ਤੰਨੇ ਭਰਾ ਬਹੁਤ ਖੁਸ਼ ਸੀ। ਮੈਂ ਖੁਦ ਵੀ ਬਹੁਤ ਸੰਤੁਸ਼ਟ ਸੀ। ਕੋਈ ਸ਼ੱਕ ਨਹੀਂ, ਰੱਬ ਸਭ ਤੋਂ ਵੱਡਾ ਪਾਲਣਹਾਰ ਹੈ, ਜੋ ਆਪਣੀ ਸ੍ਰਿਸ਼ਟੀ ਦੇ ਹਰ ਦੁੱਖ ਤੇ ਆਪਣੀ ਕਿਰਪਾ ਦਾ ਮਲਮ ਜ਼ਰੂਰ ਲਾਉਂਦਾ ਹੈ। ਬਸ ਬੰਦੇ ਨੂੰ ਸਬਰ ਰੱਖਣਾ ਪੈਂਦਾ ਹੈ। ਇਹ ਇੱਕ ਪ੍ਰੇਰਣਾਦਾਇਕ ਕਹਾਣੀ ਦਾ ਨੈਤਿਕ ਸੰਦੇਸ਼ ਇਹ ਹੈ, ਧੀਰਜ, ਇਮਾਨਦਾਰੀ ਤੇ ਚੰਗੇ ਇਰਾਦਿਆਂ ਨਾਲ ਕੀਤੀ ਗਈ ਮਿਹਨਤ ਦਾ ਫਲ ਰੱਬ ਜ਼ਰੂਰ ਦਿੰਦਾ ਹੈ, ਬਸ ਸਬਰ ਰੱਖੋ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ? ਕਮੈਂਟ ਬਾਕਸ ਵਿੱਚ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।